ਇਸ ਜਗ੍ਹਾ ਤੇ ਨਾ ਹੀ ਹੁਣ ਕੋਈ ਗੱਡੀ ਰੁਕਦੀ ਹੈ ਤੇ ਨਾ ਹੀ ਯਾਤਰੂ ਇੱਥੇ ਪਹੁੰਚਦੇ ਨੇ, ਕਿਉਂਕਿ ਟਿਕਟ ਕਾਊਂਟਰ ਵੀ ਇਸ ਜਗ੍ਹਾ ਤੋਂ ਬੰਦ ਕਰ ਦਿੱਤੇ ਗਏ। ਇੱਕ ਵਾਰ ਇਸ station ਦੇ ਜੋ ਮੌਜੂਦਾ ਹਾਲਾਤ ਨੇ, ਉਹ ਤੁਹਾਨੂੰ ਦਿਖਾਉਣਾ ਚਾਹਾਂਗੇ, ਕਿਸ ਤਰੀਕੇ ਇਹ ਅੰਗਰੇਜ਼ਾਂ ਦੇ ਵੇਲੇ ਦਾ ਬਣਿਆ ਹੋਇਆ ਇਹ station, ਅੱਜ ਇੱਥੇ ਟਿਕਟ ਕਾਊਂਟਰ ਦੇ ਹਾਲਾਤ ਤਰਸਨਯੋਗ ਨੇ।
ਟ੍ਰੇਨ ਹੀ ਇੱਥੇ ਫੁੱਲ ਸੰਗਤ ਦੀ ਭਰੀ ਆਉਂਦੀ ਹੁੰਦੀ ਸੀ ਤੇ ਇੱਥੇ ਖਾਲੀ ਹੋ ਜਾਂਦੀ ਸੀ ਆਣ ਕੇ। ਸੰਗਤ ਹੁਣ ਡਿਮਾਂਡ ਕਰਦੀ ਵੀ ਸਾਨੂੰ ਤਕਰੀਬਨ ਦੋ ਡੱਬੇ ਹੋਰ ਕਿਸੇ ਮੰਤਰੀ ਨੂੰ ਕਹਿ ਕੇ ਤੇ ਇਹਦੇ ਵਧਾਓ, ਸੰਗਤ ਵੱਧ ਆ ਜਾਵੇ। ਤੇ ਇੱਥੋਂ ਹਿਸਾਬ ਲਿਓ, ਸੰਗਤ ਉਤਰਦੀ ਸੜਕ ਭਰੀ ਜਾਂਦੀ ਹੁੰਦੀ ਸੀ।
ਜੇਕਰ ਡੇਢ ਸਾਲ ਪਹਿਲਾਂ ਇਹ ਰੇਲਾਂ ਚੱਲਦੀਆਂ ਸੀ ਤਾਂ ਕਿਸ ਤਰੀਕੇ ਸੰਗਤਾਂ ਦਾ ਇਕੱਠ ਰਹਿੰਦਾ ਸੀ?
ਉਸ ਟਾਈਮ ਤੇ ਬਹੁਤ ਜ਼ਿਆਦਾ ਇਕੱਠ ਰਹਿੰਦਾ ਸੀ, ਸੰਗਤ ਵੀ ਬਹੁਤ ਆਉਂਦੀ ਸੀ। ਗੱਡੀ ਦੇ ਉੱਪਰ ਵੀ ਕਈ ਵਾਰ ਡੱਬੇ ਥੋੜ੍ਹੇ ਹੁੰਦੇ ਸੀ, ਉੱਪਰ ਵੀ ਚੜ੍ਹ ਕੇ ਆਉਂਦੀ ਸੀ।
ਅੱਛਾ।
ਤੇ ਬਾਕੀ ਪਹਿਲਾਂ ਇਹ ਦੋ ਹਜ਼ਾਰ ਉੱਨੀ ਦੇ ਵਿੱਚ ਪਹਿਲਾਂ ਤਾਂ ਕੋਈ ਕੋਵਿਡ ਵਾਸਤੇ ਬੰਦ ਕੀਤੀ ਉਦੋਂ, ਪਰ ਉਸ ਤੋਂ ਬਾਅਦ ਫਿਰ ਥੋੜ੍ਹਾ ਚਿਰ ਚਲਾ ਕੇ ਫਿਰ ਬੰਦ ਕਰ ਦਿੱਤੀ ਗਈ। ਚਾਲੀ ਪੰਤਾਲੀ ਗੁਰਦੁਆਰੇ ਸਾਹਿਬ ਦੇ ਲਾਗੇ ਪਿੰਡ ਵਰਪਾਲ ਆ ਜੀ, ਉੱਥੇ ਉੱਥੇ ਹੀ ਇੰਨੇ। ਬਾਕੀ ਮੇਨ ਬਾਬਾ ਦੀਪ ਸਿੰਘ ਦਾ ਸਥਾਨ ਗੁਰਦੁਆਰਾ ਸੰਗਰਾਣਾ ਸਾਹਿਬ ਛੇਵੇਂ ਪਾਤਸ਼ਾਹ ਦਾ, ਇਹ ਇਸੇ ਹੀ ਮਤਲਬ ਗੁਰਦੁਆਰਾ ਸਾਹਿਬ ਦੇ ਇਤਿਹਾਸ ਨੂੰ ਮੁੱਖ ਰੱਖਦਿਆਂ ਉਹਦੇ ਇਸੇ ਨਾਂ 'ਤੇ ਗੁਰਦੁਆਰੇ ਦਾ ਨਾਂ, ਇਹਦਾ station ਦਾ ਨਾਂ ਵੀ ਸ੍ਰੀ ਸੰਗਰਾਣਾ ਸਾਹਿਬ ਰੱਖਿਆ ਗਿਆ ਜੀ।
ਇੱਕ ਇਤਿਹਾਸੀ ਸਥਾਨ ਵਾ ਗੁਰੂ ਹਰਗੋਬਿੰਦ ਸਿੰਘ ਪਾਤਸ਼ਾਹ ਦਾ, ਟਾਹਲਾ ਸਾਹਿਬ ਹੋ ਗਿਆ, ਬਾਬਾ ਨੋਹ ਸਿੰਘ ਜੀ ਦਾ ਸਥਾਨ ਹੋ ਗਿਆ। ਤਕਰੀਬਨ ਜਦੋਂ ਸੰਗਤ ਆਉਂਦੀ ਸੀ ਨਾ ਜੀ, ਐਤਵਾਰ ਵੀ ਜਾਂ ਅਸੀਂ ਦੇਖਦੇ ਹਾਂ ਜਦੋਂ ਇੱਥੋਂ ਸੰਗਤ ਉਤਰਦੀ ਸੀ ਨਾ ਜੀ, ਤੇ ਇੱਥੋਂ ਲੈਣ ਵੱਜ ਕੇ ਟਾਹਲਾ ਸਾਹਿਬ ਤੱਕ ਸੰਗਤ ਸੜਕ ਦੇ ਉੱਤੇ ਰੇਲ ਗੱਡੀ ਬਣੀ ਹੁੰਦੀ ਸੀ ਸੰਗਤ ਦੀ।
ਅੱਛਾ, ਸੰਗਤ ਇੱਥੇ ਉਤਰਦੀ ਹੁੰਦੀ ਸੀ ਤੇ ਟਾਹਲਾ ਸਾਹਿਬ ਤੱਕ ਪਹੁੰਚ ਜਾਂਦੀ ਸੀ।
ਇੰਨੀ ਟਾਹਲਾ ਸਾਹਿਬ ਪੈਦਲ ਜਾਂਦੇ ਸੀ ਨਾ ਤੇ ਟੁੱਟਦੀ ਨਹੀਂ ਸੀ ਸੰਗਤ, ਲਾਈਨ 'ਚ ਹੀ ਜਾਂਦੇ ਸੀ।
ਜਿਹੜੀਆਂ ਸੰਗਤਾਂ ਬੱਸਾਂ ਤੇ ਆਉਂਦੀਆਂ ਹੁਣ ਬੱਸਾਂ ਆਉਂਦੀਆਂ ਹਨ ਤਰਨ ਤਾਰਨ ਤੋਂ ਵਾਇਆ ਮਾਨਾ ਵਾਲਾ ਹੋ ਕੇ ਬੱਸ ਅੱਡੇ ਜਾਂਦੀਆਂ ਹਨ, ਸੰਗਤਾਂ ਉੱਥੇ ਨਹੀਂ ਜਾ ਸਕਦੀਆਂ। ਉਹਨਾਂ ਵਾਸਤੇ ਤੇ ਇਸ ਤਰ੍ਹਾਂ ਹੋ ਗਿਆ ਕਿ ਜਿਸ ਤਰ੍ਹਾਂ ਪਾਕਿਸਤਾਨ ਦੇ ਗੁਰਦੁਆਰਾ ਸਾਹਿਬ ਵਿਛੜੇ ਸਨ, ਉਹਨਾਂ ਦੀਆਂ ਅਰਦਾਸਾਂ ਕਰਦੇ ਸਨ, ਹੁਣ ਅਰਦਾਸਾਂ ਕਰਦੇ ਹਨ। ਬਾਬਾ ਦਰਸ਼ਨ ਸਿੰਘ ਨੂੰ ਕਹਿੰਦੇ ਨੇ, ਬਾਬਾ ਜੀ ਤੁਸੀਂ ਉਪਰਾਲਾ ਕਰੋ, ਸਾਡੀ ਅਰਦਾਸ ਹੈ ਵੀ ਤੁਸੀਂ ਕਿਰਪਾ ਕਰਕੇ ਇਹ station ਜਿਹੜਾ ਚਾਲੂ ਕਰਾਓ। ਸੰਗਤਾਂ ਦੀਆਂ ਖੁਸ਼ੀਆਂ ਲਓ, ਕੁਰਸੀਆਂ ਸਦਾ ਨਹੀਂ ਰਹਿਣੀਆਂ, ਪਰ ਸੰਗਤਾਂ ਦੀਆਂ ਅਸੀਸਾਂ ਜਿਹੜੀਆਂ ਉਹ ਸਦਾ ਵਾਸਤੇ ਰਹਿਣੀਆਂ ਹਨ। ਇਸ ਲਈ ਬੇਨਤੀ ਹੈ ਕਿ ਇਹ station ਜਲਦੀ ਤੋਂ ਜਲਦੀ ਚਾਲੂ ਕਰਾਉਣ ਦੀ ਕਿਰਪਾਲਤਾ ਕਰੋ।
ਕਿੰਨੀ ਸੰਗਤ ਆਉਂਦੀ ਇੱਥੇ ਤੇ ਸਗੋਂ ਚਾਰ ਪੰਜ ਡੱਬੇ ਵਧਾਉਣੇ ਚਾਹੀਦੇ ਸੀ। ਇੱਥੇ ਸਰਕਾਰ ਨੂੰ ਪੈਸੇ ਵੱਧ ਆਉਣੇ ਸੀਗੇ। ਸੰਗਤਾਂ ਜਦੋਂ ਲਾਹਾ ਲੈਣਗੀਆਂ, ਗੁਰੂ ਘਰ ਜਾਣਗੀਆਂ, ਵਾਹਿਗੁਰੂ ਦੇ ਜਸ ਗਾਉਂਦੇ ਜਾਣਗੇ। ਇੱਥੇ ਤੇ ਤੁਸੀਂ ਵੇਖੋ ਵੀ ਇਹ station ਹੀ ਇੰਨਾ ਸੋਹਣਾ, ਇੰਨਾ ਪਿਆਰਾ station ਹੈ ਨਾ, ਤੇ ਆਹ ਹਾਲਾਤ ਜਿਹੜੇ ਆ ਤੁਸੀਂ ਵੇਖ ਲਓ ਵੀ ਸੁੰਨਾ ਹੀ ਕਰਤਾ ਸਾਰਾ ਕਿਸ ਤਰ੍ਹਾਂ ਦੇ। ਉੱਥੇ ਖਿੜਕੀ ਤੇ ਨਾ ਜਦੋਂ ਲੋਕੀ ਟਿਕਟ ਲੈਂਦੇ ਸੀਗੇ ਤੇ ਉਹ ਵੀ ਹੱਥ ਰੱਖ ਰੱਖ ਕੇ ਨੀਵਾਂ ਪੈ ਗਿਆ। ਇਹਦੇ ਨਾਲ railway ਨੂੰ ਫਾਇਦਾ ਹੋਊਗਾ ਤੇ ਇਹਦੇ ਸਗੋਂ ਟ੍ਰੇਨ ਦੇ ਨਾਲ ਚਾਰ ਡੱਬੇ ਹੋਰ ਪਾ ਕੇ ਚਲਾਉਣ ਤੇ ਇੱਥੇ ਜ਼ਰੂਰੀ ਰੋਕਣ।
ਕਾਫੀ ਪੰਦਰਾਂ ਵੀਹ ਸਥਾਨ ਨਹੀਂ ਸੀ ਜਿੱਥੇ ਸੰਗਤ ਜੁੜੀ ਸੀ ਜੀ ਇੱਥੇ। ਤੇ ਇਸ ਕਰਕੇ ਮੰਤਰੀ ਸਾਹਿਬ ਨੂੰ, ਰਵਨੀਤ ਸਿੰਘ ਬਿੱਟੂ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਤਾਂ ਹੁਣ ਤੁਹਾਨੂੰ ਮੌਕਾ ਮਿਲਿਆ ਮੰਤਰੀ ਜੇ, ਤੇ ਇਹ ਮਸਲਾ ਜ਼ਰੂਰ ਹੱਲ ਕਰਾਓ, ਸੰਗਤਾਂ ਨੂੰ ਜਿਹੜਾ ਇਸ ਚੀਜ਼ ਦਾ ਸੁੱਖ ਹੋ ਜਾਵੇ ਜੀ।
ਇਸ ਵੇਲੇ amritsar ਦੇ ਸੰਗਰਾਨਾ ਸਾਹਿਬ station ਤੇ ਮੌਜੂਦ ਹੈਗੇ ਆ। ਅੰਗਰੇਜ਼ਾਂ ਦੇ ਵੇਲੇ ਤੋਂ ਬਣਿਆ ਹੋਇਆ ਇਹ station ਆ, ਪਰ ਅੱਜ ਇਹ ਕਿਉਂ ਬੰਦ ਕਰ ਦਿੱਤਾ ਗਿਆ, ਉਸ ਦਾ ਕਾਰਨ ਜਾਣਾਂਗੇ। ਇਹ ਸੰਗਰਾਨਾ ਸਾਹਿਬ ਨਾਮ ਤੋਂ ਜਾਣਿਆ ਜਾਂਦਾ station, ਨਾਲ ਹੀ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦਾ ਇਹ ਗੁਰਦੁਆਰਾ ਸਾਹਿਬ ਹੈ, ਇਤਿਹਾਸਕ ਗੁਰਦੁਆਰਾ ਸਾਹਿਬ ਆ, ਜਿੱਥੇ ਮਾਤਾ ਸੁਲੱਖਣੀ ਜੀ ਨੂੰ ਵਰ ਦਿੱਤਾ ਗਿਆ, ਸੱਤ ਪੁੱਤਰ ਤੁਹਾਡੇ ਘਰ ਹੋਣਗੇ। ਪਰ ਅੱਜ ਇਸ ਜਗ੍ਹਾ ਤੇ ਸੰਗਤਾਂ ਦੀ ਆਮਦ ਜ਼ਰੂਰ ਘਟੀ ਹੈ। ਉਸ ਦਾ ਕਾਰਨ ਇਹ ਹੈ ਕਿ ਇਸ ਜਗ੍ਹਾ ਤੋਂ ਕੇਂਦਰ ਸਰਕਾਰ ਨੇ ਰੇਲ ਗੱਡੀ ਜੋ ਲੋਕਾਂ ਦੇ ਆਉਣ ਜਾਣ ਦਾ ਸਾਧਨ ਸੀਗਾ, ਉਹ ਬੰਦ ਕਰ ਦਿੱਤਾ। ਇਸ ਜਗ੍ਹਾ ਤੇ ਨਾ ਹੀ ਹੁਣ ਕੋਈ ਗੱਡੀ ਰੁਕਦੀ ਹੈ ਤੇ ਨਾ ਹੀ ਯਾਤਰੂ ਇੱਥੇ ਪਹੁੰਚਦੇ ਨੇ, ਕਿਉਂਕਿ ਟਿਕਟ ਕਾਊਂਟਰ ਵੀ ਇਸ ਜਗ੍ਹਾ ਤੋਂ ਬੰਦ ਕਰ ਦਿੱਤੇ ਗਏ। ਇੱਕ ਵਾਰ ਇਸ station ਦੇ ਜੋ ਮੌਜੂਦਾ ਹਾਲਾਤ ਨੇ, ਉਹ ਤੁਹਾਨੂੰ ਦਿਖਾਉਣਾ ਚਾਹਾਂਗੇ, ਕਿਸ ਤਰੀਕੇ ਇਹ ਅੰਗਰੇਜ਼ਾਂ ਦੇ ਵੇਲੇ ਦਾ ਬਣਿਆ ਹੋਇਆ ਇਹ station, ਅੱਜ ਇੱਥੇ ਟਿਕਟ ਕਾਊਂਟਰ ਦੇ ਹਾਲਾਤ ਤਰਸਨਯੋਗ ਨੇ। ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ ਇੱਥੇ ਜਿਹੜੇ ਜਿਹੜੇ ਸਟੇਸ਼ਨਾਂ ਤੋਂ ਹੁੰਦਿਆਂ ਗੱਡੀ ਜਾਂਦੀ ਹੈ, ਸੋ ਵੀ ਇੱਕ ਵਾਰ ਤਸਵੀਰਾਂ ਦਿਖਾ ਦਿੰਦੇ ਆ। ਭਗਤਾਂ ਵਾਲੇ, amritsar, ਗੋਲਵਾਲ, ਸੋ ਅਜਿਹੇ station ਨੇ ਜਿੱਥੇ ਇਹਨਾਂ ਜਗ੍ਹਾ ਤੋਂ ਗੱਡੀ ਹੋ ਕੇ ਖੇਮਕਰਨ ਤੋਂ amritsar ਸਾਹਿਬ ਦੀ ਧਰਤੀ ਨੂੰ ਜਾਂਦੀ ਹੈ। ਸੋ ਇਸ ਦੇ ਰੇਟ ਲਿਖੇ ਨੇ, ਕਰੀਬ ਕਰੀਬ ਅੱਠ ਗੱਡੀਆਂ ਇਸ station ਨੂੰ ਉਚੇਚਾ ਚਲਾਈਆਂ ਜਾਂਦੀਆਂ ਨੇ। ਫਿਲਹਾਲ ਟਿਕਟ ਕਾਊਂਟਰ ਦੀ ਸਥਿਤੀ ਦੇਖੋ, ਪੂਰਨ ਤੌਰ ਤੇ ਬੰਦ ਕਰ ਦਿੱਤਾ ਗਿਆ। ਸੋ ਇੱਥੋਂ ਦੇ ਜੇਕਰ ਕਹੀਏ ਤਾਂ ਟਾਹਲਾ ਸਾਹਿਬ ਮੌਜੂਦ ਹੈਗਾ, ਸੋ ਉੱਥੋਂ ਦੇ ਪ੍ਰਬੰਧਕ ਮੇਰੇ ਨਾਲ ਮੌਜੂਦ ਹੈਗੇ, ਗੱਲਬਾਤ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ, ਵਾਹਿਗੁਰੂ ਫਤਿਹ ਜੀ।
ਪਿਆਰਿਓ, ਬੜਾ ਮਾੜਾ ਲੱਗਾ ਜਦੋਂ ਤੁਹਾਡੇ ਕੋਲ ਸੁਣਿਆ ਕਿ ਇੱਥੇ ਰੇਲ ਦੀ ਸੁਵਿਧਾ ਬੰਦ ਕਰ ਦਿੱਤੀ ਗਈ। ਸੰਗਤਾਂ ਨੂੰ ਕਈ ਤਰ੍ਹਾਂ ਦੀ ਮੁਸ਼ਕਲਾਂ ਜ਼ਰੂਰ ਆਉਂਦੀਆਂ ਹੋਣੀਆਂ। ਸੋ ਜਦੋਂ ਰੇਲਾਂ ਚੱਲਦੀਆਂ ਸੀਗੀਆਂ, ਕਿੰਨੇ ਸਮਾਂ ਹੋ ਗਿਆ ਇਹਨੂੰ ਬੰਦ ਕੀਤੀਆਂ ਨੂੰ?
ਇਹਨੂੰ ਤਕਰੀਬਨ ਡੇਢ ਦੋ ਸਾਲ ਹੀ ਹੋ ਗਏ ਜੀ ਇਹ station ਬੰਦ ਕੀਤੇ ਨੂੰ।
ਹੂੰ
ਬੜਾ ਸੰਗਤ ਨੂੰ ਤਗੜੀ ਸਹੂਲਤ ਸੀ ਜੀ। ਅੱਜ ਉਹ ਪੁਲ ਬਣਨ ਦੇ ਕਰਕੇ ਉਹ ਬੱਸਾਂ ਵੀ ਬੰਦ ਹੋ ਗਈਆਂ ਜੀ। ਉਹ ਸੰਗਤਾਂ ਹੁਣ ਵੱਧ ਪੈਸੇ ਖਰਚ ਕੇ ਉਹ ਟੈਂਪੂ ਤੇ ਕਿਸ ਤਰ੍ਹਾਂ ਆਉਂਦੀਆਂ, ਉਹ ਨਹੀਂ ਵੀ ਆਉਂਦੀਆਂ। ਨਹੀਂ ਤੇ ਇਹ ਜਿਹੜੀ ਟ੍ਰੇਨ ਸੀ ਇੱਥੇ ਫੁੱਲ ਸੰਗਤ ਦੀ ਭਰੀ ਆਉਂਦੀ ਹੁੰਦੀ ਸੀ ਤੇ ਇੱਥੇ ਖਾਲੀ ਹੋ ਜਾਂਦੀ ਸੀ ਆਣ ਕੇ। ਸੰਗਤ ਹੁਣ ਡਿਮਾਂਡ ਕਰਦੀ ਵੀ ਸਾਨੂੰ ਤਕਰੀਬਨ ਦੋ ਡੱਬੇ ਹੋਰ ਕਿਸੇ ਮੰਤਰੀ ਨੂੰ ਕਹਿ ਕੇ ਤੇ ਇਹਦੇ ਵਧਾਓ, ਸੰਗਤ ਵੱਧ ਆ ਜਾਵੇ। ਤੇ ਇੱਥੋਂ ਹਿਸਾਬ ਲਈ ਸੰਗਤ ਉਤਰਦੀ, ਸੜਕ ਭਰੀ ਜਾਂਦੀ ਹੁੰਦੀ ਸੀ। ਮਤਲਬ ਸ਼ਹੀਦਾਂ ਸਿੰਘਾਂ ਦੇ ਸਥਾਨ ਬੜੇ ਆ ਜੀ ਇੱਥੇ, ਬਾਬ ਬਾਬਾ ਦੀਪ ਸਿੰਘ ਜੀ, ਬਾਬਾ ਨੋਹ ਸਿੰਘ ਜੀ, ਹੋਰ ਬਾਬਾ ਬਲਵੰਤ ਸਿੰਘ ਜੀ, ਬਾਬਾ ਸੰਤੋਖ ਸਿੰਘ ਜੀ, ਕਾਫੀ ਪੰਦਰਾਂ ਵੀਹ ਸਥਾਨ ਨੇ ਸ਼ਹੀਦਾਂ ਜਿੱਥੇ ਸੰਗਤ ਜੁੜੀ ਸੀ ਜੀ ਇੱਥੇ। ਤੇ ਇਸ ਕਰਕੇ ਮੰਤਰੀ ਸਾਹਿਬ ਨੂੰ, ਰਵਨੀਤ ਸਿੰਘ ਬਿੱਟੂ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਤਾਂ ਹੁਣ ਤੁਹਾਨੂੰ ਮੌਕਾ ਮਿਲਿਆ ਮੰਤਰੀ ਜੇ, ਤੇ ਇਹ ਮਸਲਾ ਜ਼ਰੂਰ ਹੱਲ ਕਰਾਓ, ਸੰਗਤਾਂ ਨੂੰ ਜਿਹੜਾ ਇਸ ਚੀਜ਼ ਦਾ ਸੁੱਖ ਹੋ ਜਾਵੇ ਜੀ।
ਬਾਬਾ ਜੀ, ਇਸ ਤੋਂ ਪਹਿਲਾਂ ਕਿਸੇ ਮੰਤਰੀ ਤੱਕ, ਜਿਵੇਂ ਤੁਸੀਂ ਰਵਨੀਤ ਸਿੰਘ ਬਿੱਟੂ ਹੁਣਾਂ ਦਾ ਜ਼ਿਕਰ ਕੀਤਾ, ਜਾਂ amritsar ਦੇ ਕਿਸੇ ਐਮ ਐਲ ਏ, ਐਮ ਪੀ ਨਾਲ ਕਿਤੇ ਗੱਲਬਾਤ ਕੀਤੀ ਗਈ ਇਸ ਬਾਬਤ?
ਹਾਂ, ਨਹੀਂ, ਪਹਿਲਾਂ ਨਾ ਇਹਨਾਂ ਨੇ ਸਟੇ ਆਹ ਜਿਹੜਾ ਫਾਟਕ ਵੀ ਬੰਦ ਕਰਤਾ ਸੀ ਜੀ।
ਅੱਛਾ।
ਤੇ ਚਲੋ ਫਿਰ ਬੀਬਾ ਹਰਸਿਮਰਤ ਆਏ, ਉਹਨਾਂ ਨੂੰ ਕਹਿ ਕੇ ਤੇ ਉਹ ਜਿਹੜਾ ਅਸੀਂ ਫਾਟਕ ਆ ਉਹ ਪੰਚਾਇਤਾਂ ਗਈਆਂ, ਉਹ ਰੁਕ ਗਿਆ ਜੀ। ਵੈਸੇ ਸਾਡੀਆਂ ਐਪਲੀਕੇਸ਼ਨਾਂ ਪੰਚਾਇਤਾਂ ਵੱਲੋਂ, ਸਾਡੇ ਗੁਰਦੁਆਰਾ ਟਾਹਲਾ ਸਾਹਿਬ ਵੱਲੋਂ, ਸੰਗਰਾਣੇ ਸਾਹਿਬ ਵੱਲੋਂ ਮੰਤਰੀ ਸਾਹਿਬ ਪਹਿਲਾਂ ਪਹੁੰਚਾਈਆਂ ਜੀ। ਔਜਲਾ ਸਾਹਿਬ ਉਹਨਾਂ ਨੂੰ ਬੇਨਤੀ ਕੀਤੀ ਜੀ, ਸਾਰਿਆਂ ਨੇ ਹੀ ਪਹੁੰਚ ਕੀਤੀ ਜੀ।
ਕੋਈ ਉਹਨਾਂ ਵੱਲੋਂ ਰਿਪਲਾਈ ਆਇਆ?
ਤੇ
ਜਿਵੇਂ ਤੁਸੀਂ ਦੱਸਿਆ ਔਜਲਾ ਸਾਹਿਬ ਨਾਲ ਗੱਲਬਾਤ ਕੀਤੀ, ਕੁਝ ਦੱਸਿਆ ਉਹਨਾਂ ਨੇ ਅੱਗੋਂ?
ਨਹੀਂ, ਅਜੇ ਤੱਕ ਕੋਈ ਜੀ ਨਹੀਂ ਆਇਆ। ਬਾਕੀ ਇਹਨਾਂ ਨੇ, ਔਜਲਾ ਸਾਹਿਬ ਨੇ ਸਾਨੂੰ ਜ਼ਰੂਰ ਇਹ ਗੱਲ ਕਹੀ ਵੀ ਅਸੀਂ ਇਹਨੂੰ ਚਾਲੂ ਕਰਵਾ ਦਾਂਗੇ ਜੀ, ਸੈਂਟਰ 'ਚ ਕਹਿ ਕੇ ਮੰਤਰੀ ਸਾਹਿਬ ਨੂੰ ਜੀ।
ਸੋ ਹੋਰ ਸੰਗਤਾਂ ਨਾਲ ਗੱਲਬਾਤ ਆਪਾਂ ਕਰਦੇ ਹਾਂ। ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪਿਆਰਿਓ, ਸੰਗਰਾਣਾ ਸਾਹਿਬ ਗੁਰਦੁਆਰੇ ਦੀ ਮੈਨੇਜਮੈਂਟ ਤੁਸੀਂ ਦੇਖਦੇ ਹੋ ਸਾਰੀ। ਸੋ ਜੇਕਰ ਡੇਢ ਸਾਲ ਪਹਿਲਾਂ ਇਹ ਰੇਲਾਂ ਚੱਲਦੀਆਂ ਸੀ ਤਾਂ ਕਿਸ ਤਰੀਕੇ ਸੰਗਤਾਂ ਦਾ ਇਕੱਠ ਰਹਿੰਦਾ ਸੀ?
ਉਸ ਟਾਈਮ ਤੇ ਬਹੁਤ ਜ਼ਿਆਦਾ ਇਕੱਠ ਰਹਿੰਦਾ ਸੀ, ਸੰਗਤ ਵੀ ਬਹੁਤ ਆਉਂਦੀ ਸੀ।
ਹੂੰ
ਗੱਡੀ ਦੇ ਉੱਪਰ ਵੀ ਕਈ ਵਾਰ ਡੱਬੇ ਥੋੜ੍ਹੇ ਹੁੰਦੇ ਸੀ ਤੇ ਉੱਪਰ ਵੀ ਚੜ੍ਹ ਕੇ ਆਉਂਦੀ ਸੀ।
ਹੂੰ ਅੱਛਾ।
ਤੇ ਬਾਕੀ ਪਹਿਲਾਂ ਇਹ ਦੋ ਹਜ਼ਾਰ ਉੱਨੀ ਦੇ ਵਿੱਚ ਪਹਿਲਾਂ ਤਾਂ ਕੋਈ ਕੋਵਿਡ ਵਾਸਤੇ ਬੰਦ ਕੀਤੀ ਉਦੋਂ, ਪਰ ਉਸ ਤੋਂ ਬਾਅਦ ਫਿਰ ਥੋੜ੍ਹਾ ਚਿਰ ਚਲਾ ਕੇ ਫਿਰ ਬੰਦ ਕਰ ਦਿੱਤੀ ਗਈ।
ਹੂੰ
ਅਤੇ ਬਹੁਤ ਵਾਰੀ ਹੁਣ ਫਿਰੋਜ਼ਪੁਰ ਡਿਵੀਜ਼ਨ ਨੂੰ ਵੀ ਚਿੱਠੀਆਂ ਸ਼੍ਰੋਮਣੀ ਕਮੇਟੀ ਪ੍ਰਧਾਨ ਧਾਮੀ ਸਾਹਿਬ ਵੱਲੋਂ ਵੀ ਭੇਜੀਆਂ ਗਈਆਂ, ਪਰ ਨਹੀਂ ਕੋਈ ਅਸਰ ਕੀਤਾ ਜਾ ਰਿਹਾ।
ਕਾਰਨ ਕੀ ਸੀਗਾ ਬੰਦ ਕਰਨ ਦਾ, ਕੁਝ ਪਤਾ ਲੱਗਾ?
ਇਹ ਇਹਨਾਂ ਦਾ ਕੋਈ ਕਹਿੰਦੇ ਵੀ ਮਤਲਬ ਇਹਦੀ ਆਮਦਨ ਦਾ ਹਿਸਾਬ ਕਿਤਾਬ ਇਹਨਾਂ ਦਾ ਕੋਈ ਆਪਣਾ railway ਦਾ ਵੀ ਨਹੀਂ ਇੱਥੋਂ ਇਨਕਮ ਇੰਨੀ ਟਿਕਟਾਂ ਤੋਂ, ਪਰ ਉਹ ਤਾਂ railway ਨੇ ਵੇਖਣਾ।
ਹੂੰ ਪਰ ਤੁਸੀਂ ਜਿਸ ਤਰੀਕੇ ਦੱਸ ਰਹੇ ਹੋ ਕਿ ਇੰਨੀ ਸੰਗਤ, ਤਾਂ ਮੈਨੂੰ ਨਹੀਂ ਲੱਗਦਾ ਆਮਦਨ 'ਚ ਕੋਈ ਕਮੀ ਆਉਂਦੀ ਹੋਏਗੀ।
ਨਹੀਂ ਜੀ, ਉਹ ਫਿਰ ਪਤਾ ਕੀ ਆ, ਜਿਹੜਾ ਚੈਕਿੰਗ ਆ ਉਹ ਵੀ ਤੇ ਸਰਕਾਰ ਨੇ ਕਰਨੀ ਆ।
ਹਾਂ,
ਜੇ ਕੋਈ ਬੇ ਟਿਕਟਾਂ ਆਉਂਦਾ ਤਾਂ ਉਹ ਵੀ ਤਾਂ ਸਰਕਾਰ ਤੋਂ ਦੇਖਣਾ, ਸਰਕਾਰ ਦੇਖੇ।
ਹੂੰ
ਤੇ ਇਹਦਾ ਇਹ ਤਾਂ ਨਹੀਂ ਕਿ ਹੱਲ ਵੀ ਟਿਕਟ station ਬੰਦ ਕਰ ਦਿੱਤਾ ਜਾਵੇ।
ਬਿਲਕੁਲ।
ਸੰਗਤ ਇਹ ਇੱਥੋਂ ਲੈ ਕੇ ਜਿੰਨੇ station ਆ ਖੇਮਕਰਨ ਤੱਕ, ਸਭ ਤੋਂ ਜ਼ਿਆਦਾ ਸੰਗਤ ਇੱਥੇ ਹੀ ਉਤਰਦੀ ਹੈ, ਇੱਥੋਂ ਚੜ੍ਹਦੀ ਰਹੀ ਆ।
ਬਾਬਾ ਜੀ ਦੱਸਦੇ ਸੀ ਕਿ ਜਦੋਂ ਗੱਡੀ ਇੱਥੇ ਆਉਂਦੀ ਸੀ ਤਾਂ ਇੱਥੇ ਸਾਰੀ ਸੰਗਤ ਉਤਰਦੀ ਸੀ ਤੇ ਇੱਥੋਂ ਹੀ ਚੜ੍ਹਦੀ ਸੀ, ਰੇਲ ਇੱਥੇ ਖਾਲੀ ਹੁੰਦੀ ਸੀ।
ਹਾਂਜੀ ਹਾਂਜੀ, ਇੱਥੇ ਸਾਰੀ ਖਾਲੀ ਹੁੰਦੀ ਸੀ ਜੀ, ਕਿਉਂਕਿ ਗੁਰਦੁਆਰਾ ਸਾਹਿਬ ਬੜੇ ਨੇ ਇੱਥੇ। ਜੇ ਵੇਖਿਆ ਜਾਵੇ ਤੇ ਚਾਲੀ ਪੰਤਾਲੀ ਗੁਰਦੁਆਰੇ ਸਾਹਿਬ ਦੇ ਲਾਗੇ ਪਿੰਡ ਵਰਪਾਲ ਆ ਜੀ, ਉੱਥੇ ਉੱਥੇ ਹੀ ਇੰਨੇ। ਬਾਕੀ ਮੇਨ ਬਾਬਾ ਦੀਪ ਸਿੰਘ ਦਾ ਸਥਾਨ ਗੁਰਦੁਆਰਾ ਸੰਗਰਾਣਾ ਸਾਹਿਬ ਛੇਵੇਂ ਪਾਤਸ਼ਾਹ ਦਾ, ਇਹ ਇਸੇ ਹੀ ਮਤਲਬ ਗੁਰਦੁਆਰਾ ਸਾਹਿਬ ਦੇ ਇਤਿਹਾਸ ਨੂੰ ਮੁੱਖ ਰੱਖਦਿਆਂ ਉਹਦੇ ਇਸੇ ਨਾਂ 'ਤੇ ਗੁਰਦੁਆਰੇ ਦਾ ਨਾਂ, ਇਹਦਾ station ਦਾ ਨਾਂ ਵੀ ਸ੍ਰੀ ਸੰਗਰਾਣਾ ਸਾਹਿਬ ਰੱਖਿਆ ਗਿਆ ਜੀ।
ਅੱਜ ਸੰਗਤਾਂ ਜੇਕਰ ਆਉਂਦੀਆਂ ਨੇ, ਬੱਸਾਂ ਦੇ ਰਾਹੀਂ ਆਉਂਦੀਆਂ, ਤਾਂ ਸੜਕਾਂ ਦੇ ਉੱਪਰ ਬੱਸਾਂ ਦਾ ਕਾਫੀ ਜਾਮ ਲੱਗ ਜਾਂਦਾ, ਤੇ ਮੈਨੂੰ ਲੱਗਦਾ ਇਹ ਸਾਧਨ ਰੇਲ ਵਾਲਾ ਜ਼ਿਆਦਾ ਵਧੀਆ ਸੀਗਾ, ਨਾ ਬਾਹਰਲੀਆਂ ਸੰਗਤਾਂ ਨੂੰ ਮੁਸ਼ਕਲ ਆਉਣੀ ਸੀ, ਨਾ ਇਹਨਾਂ ਨੂੰ ਆਉਣੀ ਸੀ।
ਹਾਂਜੀ ਹਾਂਜੀ ਹਾਂਜੀ, ਇੱਕ ਤੇ ਇਹ ਆ ਤੇ ਇੱਕ ਮਤਲਬ ਮਤਲਬ ਕਿਰਾਇਆ ਵੀ ਬਹੁਤ ਘੱਟ ਆ ਜੀ ਬੱਸਾਂ ਦੇ ਮੁਕਾਬਲੇ, ਕਿਰਾਇਆ ਬਹੁਤ ਘੱਟ ਸੰਗਤ ਨੂੰ ਵੀ, ਨਾਲੇ ਮਤਲਬ ਸਿੱਧਾ ਜਿੰਨਾ ਵੀ ਮੇਨ ਆ ਤਰਨ ਤਾਰਨ ਸਾਹਿਬ, ਅੱਗੇ ਪਿੰਡ ਘਰਿਆਲਾ, ਬਲਟੋਆ, ਖੇਮਕਰਨ ਆਦਿ ਸਾਰਾ ਇਹਨਾਂ ਨੂੰ ਇਹ ਅੱਗੇ ਵੀ ਲਿੰਕ ਜੁੜ ਜਾਂਦੇ, ਜਿਸ ਤਰ੍ਹਾਂ ਡੇਰੇ ਬਾਬੇ ਨਾਨਕ ਤੋਂ ਟ੍ਰੇਨ ਆਉਂਦੀ ਆ ਨਾ ਜੀ, ਉਹਦਾ ਵੀ ਇਹਦੇ ਨਾਲ ਜੁੜ ਜਾਂਦਾ।
ਹੂੰ ਬਿਲਕੁਲ। ਅੱਛਾ,
ਜਿਹੜੀ ਇੱਧਰੋਂ ਅਟਾਰੀ ਸਾਹਿਬ ਵੱਲੋਂ ਆਉਂਦੀ ਉਹ ਵੀ ਸਾਰੀਆਂ ਇਕੱਠੀਆਂ ਹੋ ਜਾਂਦੀਆਂ ਸੀ, ਇੱਕ ਦੂਜੇ ਦੀਆਂ ਸਵਾਰੀਆਂ ਜਿਹੜੀਆਂ ਦੂਜੀ ਮਤਲਬ ਰੇਲ 'ਤੇ ਬਹਿ ਜਾਂਦੀਆਂ।
ਉੱਦਾਂ ਵੈਸੇ ਜਦੋਂ ਗੱਡੀ ਲੰਘਦੀ ਹੈ ਇੱਥੋਂ ਤਾਂ ਰੁਕਦੀ ਹੈ ਵੈਸੇ ਗੱਡੀ ਕਿ ਨਹੀਂ?
ਨਹੀਂ ਨਹੀਂ, ਹੁਣ ਨਹੀਂ ਰੁਕਦੀ ਜੀ, ਨਾ ਨਾ, ਹੁਣ ਤਾਂ ਮੈਨੂੰ ਲੱਗਦਾ ਸਾਨੂੰ ਤੇਜ਼ ਕਰ ਦਿੰਦੇ ਆ ਜੀ।
ਹੁਣ ਨਹੀਂ ਰੁਕਦੀ। ਅੱਛਾ, ਇੱਥੋਂ ਤੇਜ਼ ਕਰ ਦਿੰਦੇ ਕਿ ਸੰਗਤਾਂ ਨਾ ਚੜ੍ਹ ਜਾਣ।
ਹਾਂਜੀ ਹਾਂਜੀ।
ਸੋ ਹੋਰ ਸੰਗਤਾਂ ਨਾਲ ਗੱਲਬਾਤ ਕਰਦੇ। ਪਿਆਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਨਾਮ ਤੁਹਾਡਾ?
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤਰਸੇਮ ਸਿੰਘ ਜੀ।
ਪਿਆਰਿਓ, ਕਿਸ ਤਰੀਕੇ ਦੇਖਦੇ ਹੋ ਇਹ ਰੇਲ ਦੁਬਾਰਾ ਸ਼ੁਰੂ ਹੋਣੀ ਚਾਹੀਦੀ, ਕਿਉਂਕਿ ਸੰਗਤਾਂ ਲਈ ਬੜੀ ਸੌਖ ਸੀ?
ਇਹ ਬੇਨਤੀ ਹੈ ਕਿ ਜੋ ਪਹਿਲਾਂ ਦੀ ਤਰ੍ਹਾਂ station ਚੱਲਦਾ ਸੀ, ਸੋ ਸੰਗਤਾਂ ਨਤਮਸਤਕ ਹੋਣ ਆਉਂਦੀਆਂ ਸਨ। ਅਤੇ ਮੇਰੀ ਬੇਨਤੀ ਆ ਇਹ railway ਮੰਤਰੀ ਭਾਈ ਰਵਨੀਤ ਸਿੰਘ ਬਿੱਟੂ ਅਤੇ ਔਜਲਾ ਸਾਹਿਬ ਨੂੰ ਕਿ ਜੋ ਇਹ station ਹੈ, ਇਹ ਸੰਗਰਾਣਾ ਸਾਹਿਬ ਫਿਰ ਚਾਲੂ ਕੀਤਾ ਜਾਵੇ ਤਾਂ ਜੋ ਸੰਗਤਾਂ ਇੱਥੇ ਆਉ ਆ ਸਕਣ। ਦੂਸਰੀ ਗੱਲ, ਇੱਥੇ ਕੁਛ ਭੈਣਾਂ ਵੀ ਜਿਹੜਾ ਕਾਰੋਬਾਰ ਹੈ, ਲਾਗੇ ਤਿੰਨ ਚਾਰ ਕਾਰਖਾਨੇ ਆ ਕਿ ਉੱਥੋਂ ਜਿਹੜੇ ਆ ਭੈਣਾਂ ਆਉਂਦੀਆਂ ਸੀ ਦੂਰ ਦੂਰ ਤੋਂ, ਪੱਟੀ ਤੋਂ ਆਉਂਦੀਆਂ ਸੀ, ਤਰਨ ਤਾਰਨ ਤੋਂ ਆਉਂਦੀਆਂ ਸੀ, ਉਹਨਾਂ ਦਾ ਵੀ ਰੁਜ਼ਗਾਰ ਜਿਹੜਾ ਵਾ ਬੰਦ ਹੋ ਗਿਆ। ਹਾਂਜੀ, ਅਤੇ ਉਹਨਾਂ ਦਾ ਰੁਜ਼ਗਾਰ ਬੰਦ ਹੋ ਗਿਆ ਹੈ ਅਤੇ ਉਹ ਵੀ ਬੇਰੁਜ਼ਗਾਰ ਹੋ ਗਏ ਆ। ਅਤੇ ਇੱਥੇ ਕੰਮ ਕਰਨ ਵਾਸਤੇ ਬਹੁਤ ਹੀ ਜਿਹੜੇ ਵਰਕਰ ਆਉਂਦੇ ਹੁੰਦੇ ਸੀ, ਕਿਉਂਕਿ ਇੱਥੇ ਲਾਗੇ ਚਾਰ ਪੰਜ ਕਾਰਖਾਨੇ ਆ ਜਿਨ੍ਹਾਂ ਦੇ ਵਿੱਚ ਭੈਣਾਂ ਕੰਮ ਕਰਦੀਆਂ ਨੇ, ਵੀਰ ਵੀ ਕੰਮ ਕਰਦੇ ਨੇ। ਸੋ ਉਦੋਂ ਦਾ ਜਦੋਂ ਦਾ ਇਹ 'ਚ station ਬੰਦ ਹੋਇਆ ਹੈ, ਉਹਨਾਂ ਦਾ ਵੀ ਜੋ ਰੋਟੀ ਦਾ ਸਾਧਨ ਹੈ ਉਹ ਹਟ ਚੁੱਕਾ ਹੈ। ਸੋ ਮੈਂ ਇੰਨੀ ਬੇਨਤੀ ਕਰਦਾ ਵਾਂ ਕਿ ਇਹ ਜਿਹੜਾ station ਹੈ ਚਲਾਇਆ ਜਾਵੇ ਅਤੇ ਇਸ station ਨੂੰ ਫਿਰ ਦੁਬਾਰਾ ਤੋਂ ਚਾਲੂ ਕੀਤਾ ਜਾਵੇ। ਅਤੇ ਅਸੀਂ ਦੂਸਰੀ ਗੱਲ ਆਪਣੇ ਨਿਰਪੱਖ ਚੈਨਲ ਵਾਲੇ ਵੀਰਾਂ ਦਾ ਧੰਨਵਾਦ ਹੈ ਜੋ ਇੱਥੇ ਪਹੁੰਚ ਕੇ ਸਾਡੀ ਖਬਰ ਨੂੰ ਪਹੁੰਚਾਉਣਾ ਕੀਤਾ ਹੈ। ਸੋ ਇੰਨੀਆਂ ਬੇਨਤੀਆਂ ਨੂੰ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਨਾਲ ਦਲੇਰ ਸਿੰਘ ਹੋਣੀ ਵੀ ਮੌਜੂਦ ਹੈ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਪਿਆਰਿਓ, ਬੜੀ ਨਮੋਸ਼ੀ ਜੀ ਹੋਈ ਜਦੋਂ ਤੁਹਾਡੇ ਕੋਲੋਂ ਸੁਣਿਆ ਕਿ ਇੰਨੀ ਸੰਗਤ ਆਉਂਦੀ ਸੀ ਤੇ ਉਹਨਾਂ ਦਾ ਆਣਾ ਜਾਣਾ ਇਸ ਰੇਲ ਰਾਹੀਂ ਬੰਦ ਹੋ ਗਿਆ।
ਬਹੁਤ ਦੁੱਖ ਆ ਜੀ, ਸੰਗਤ ਵੀ ਬਹੁਤ ਬੁਰਾ ਮਨਾਉਂਦੀ ਆ ਜੀ। ਇਹਦੇ ਸੈਂਟਰ ਗੌਰਮੈਂਟ ਨੂੰ ਬੇਨਤੀ ਆ ਵੀ ਛੇਤੀ ਤੋਂ ਛੇਤੀ ਚਾਲੂ ਕਰੋ ਜੀ। ਇੱਕ ਇਤਿਹਾਸੀ ਸਥਾਨ ਵਾ ਗੁਰੂ ਹਰਗੋਬਿੰਦ ਸਿੰਘ ਪਾਤਸ਼ਾਹ ਦਾ, ਟਾਹਲਾ ਸਾਹਿਬ ਹੋ ਗਿਆ, ਬਾਬਾ ਨੋਹ ਸਿੰਘ ਜੀ ਦਾ ਸਥਾਨ ਹੋ ਗਿਆ। ਤਕਰੀਬਨ ਜਦੋਂ ਸੰਗਤ ਆਉਂਦੀ ਸੀ ਨਾ ਜੀ ਐਤਵਾਰ ਵੀ, ਜਾਂ ਅਸੀਂ ਦੇਖਦੇ ਹਾਂ ਜਦੋਂ ਇੱਥੋਂ ਸੰਗਤ ਉਤਰਦੀ ਸੀ ਨਾ ਜੀ, ਤੇ ਇੱਥੋਂ ਲੈਣ ਵੱਜ ਕੇ ਟਾਹਲਾ ਸਾਹਿਬ ਤੱਕ ਸੰਗਤ ਸੜਕ ਦੇ ਉੱਤੇ ਰੇਲ ਗੱਡੀ ਬਣੀ ਹੁੰਦੀ ਸੀ ਸੰਗਤ ਦੀ।
ਅੱਛਾ, ਸੰਗਤ ਇੱਥੇ ਉਤਰਦੀ ਹੁੰਦੀ ਸੀ ਤੇ ਟਾਹਲਾ ਸਾਹਿਬ ਤੱਕ ਪਹੁੰਚ ਜਾਂਦੀ ਸੀ।
ਇੰਨੀ ਟਾਹਲਾ ਸਾਹਿਬ ਪੈਦਲ ਜਾਂਦੇ ਸੀ ਨਾ ਤੇ ਟੁੱਟਦੀ ਨਹੀਂ ਸੀ ਸੰਗਤ, ਲਾਈਨ 'ਚ ਹੀ ਜਾਂਦੇ ਸੀ। ਤੇ ਇੰਨਾ ਦੁੱਖ ਹੋਇਆ ਵਾ। ਸਾਡੀ ਬੇਨਤੀ ਸੈਂਟਰ ਗੌਰਮੈਂਟ ਨੂੰ ਵੀ ਛੇਤੀ ਤੋਂ ਛੇਤੀ ਇਹ station ਨੂੰ ਚਲਾਓ। ਇਹਦਾ ਵਿਊ ਵੇਖੋ ਜੀ, ਕਿਤਨਾ ਰੁੱਖ ਲੱਗੇ, ਕਿੱਡਾ ਸੋਹਣਾ station ਆ, ਬਹੁਤ ਸਕੂਨ ਆ, ਸ਼ਾਂਤੀ ਆ, ਨਾਲ ਗੁਰੂ ਹਰਗੋਬਿੰਦ ਸਿੰਘ ਸਾਹਿਬ ਦਾ ਦਰਬਾਰ ਵਾ ਲਾਗੇ ਜੀ।
ਸਕੂਨ ਕਿੰਨਾ ਇਸ ਜਗ੍ਹਾ ਤੇ।
ਛੇਤੀ ਤੋਂ ਛੇਤੀ ਅਸੀਂ ਬੇਨਤੀ ਕਰਦੇ ਹਾਂ ਸੈਂਟਰ ਗੌਰਮੈਂਟ ਨੂੰ ਜੀ, ਇਹਨੂੰ station ਨੂੰ ਛੇਤੀ ਤੋਂ ਛੇਤੀ ਚਲਾਓ ਜੀ। ਆ ਬਹੁਤ ਮਿਹਰਬਾਨੀ ਹੋਊਗੀ।
ਹੋਰ ਸੰਗਤਾਂ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਤੁਸੀਂ ਲੰਬੇ ਸਮੇਂ ਤੋਂ ਅਪੀਲਾਂ ਦਲੀਲਾਂ ਦਿੰਦੇ ਆਏ ਹੋ ਕਿ ਇਸ ਜਗ੍ਹਾ ਨੂੰ ਸ਼ੁਰੂ ਕਰਨਾ ਚਾਹੀਦਾ। ਨਾਲ ਇਤਿਹਾਸਕ ਸਥਾਨ ਕਾਫੀ ਲੱਗਦੇ ਨੇ, ਭਾਵੇਂ ਮੈਂ ਤਰਨ ਤਾਰਨ ਤੱਕ ਸਾਹਿਬ ਤੱਕ ਗੱਲ ਕਰ ਲਾਂ ਤਾਂ ਰਸਤੇ 'ਚ ਕਈ ਇਤਿਹਾਸਿਕ ਸਥਾਨ ਆ, ਗਿਣਨੇ 'ਚ ਥੋੜ੍ਹੇ ਪੈ ਜਾਂਦੇ ਹਨ। ਸੋ ਕਿਸ ਤਰੀਕੇ ਲੱਗਦਾ ਕਿ ਇਹ ਸ਼ੁਰੂਆਤ ਹੋਏਗੀ ਤੇ ਸੰਗਤਾਂ ਨੂੰ ਥੋੜ੍ਹੀ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਏਗਾ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦੀ ਹਾਂ ਨਿਰਪੱਖ ਟੀਵੀ, ਜਿਨ੍ਹਾਂ ਨੇ ਆਣ ਕੇ ਇੱਥੇ ਸਾਡੀ ਗੱਲਬਾਤ ਸੁਣਨਾ ਕੀਤੀ। ਅਸੀਂ ਬੇਨਤੀ ਕਰਦੇ ਹਾਂ ਕਿ ਗੁਰਦੁਆਰਾ ਸ੍ਰੀ ਸੰਗਰਾਣਾ ਸਾਹਿਬ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਬੜਾ ਪਾਵਨ ਸਥਾਨ ਹੈ, ਜਿੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮਾਤਾ ਸੁਲੱਖਣੀ ਸੱਤ ਪੁੱਤਰਾਂ ਦਾ ਵਰ ਦਿੱਤਾ। ਇਹਦੇ ਨਾਲ ਹੀ ਇੱਕ ਫਰਲਾਂਗ ਦੇ ਉੱਤੇ ਬਹੁਤ ਮਹਾਨ ਅਸਥਾਨ ਸਿੱਖ ਕੌਮ ਦੀ ਜਿਹੜੀ ਇਹ ਮਹਾਨ ਸੂਰਵੀਰ ਬਲੀ ਜਿਹੜੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਜਿਨ੍ਹਾਂ ਦਾ ਗੁਰਦੁਆਰਾ ਸ੍ਰੀ ਟਾਹਲਾ ਸਾਹਿਬ ਸਥਾਨ ਹੈ, ਜਿੱਥੋਂ ਬਾਬਾ ਜੀ ਤਲੀ ਤੇ ਸੀਸ ਰੱਖ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਗਏ, ਔਰ ਬਾਬਾ ਨੌਧ ਸਿੰਘ ਜੀ ਸ਼ਹੀਦ, ਹੋਰ ਬੇਅੰਤ ਸ਼ਹੀਦਾਂ ਦੇ ਸਥਾਨ ਹਨ। ਇਹਨਾਂ ਮਹਾਨ ਅਸਥਾਨਾਂ ਦੇ ਦਰਸ਼ਨ ਦੀਦਾਰ ਕਰਨ ਆਉਂਦੀਆਂ ਸੰਗਤਾਂ ਨੂੰ ਬੜੀ ਭਾਰੀ ਮੁਸ਼ਕਲ ਇੱਥੇ ਆ ਗਈ ਹੈ। ਇਹ ਸਰਕਾਰ ਨੇ station ਬੰਦ ਕੀਤਾ ਹੈ। ਹੁਣ ਤਕਰੀਬਨ ਛੇ ਸੱਤ ਮਹੀਨੇ ਤੋਂ ਤਰਨ ਤਾਰਨ ਦਾ ਵਾਇਆ ਬੱਸਾਂ ਦਾ ਵੀ ਬੰਦ ਹੋ ਗਿਆ। ਸਭ ਤੋਂ ਵੱਡੀ ਮੁਸ਼ਕਲ ਇਹ ਹੋ ਗਈ ਹੈ, ਜਿਹੜੀਆਂ ਸੰਗਤਾਂ ਬੱਸਾਂ ਤੇ ਆਉਂਦੀਆਂ, ਹੁਣ ਬੱਸਾਂ ਆਉਂਦੀਆਂ ਹਨ ਤਰਨ ਤਾਰਨ ਤੋਂ ਵਾਇਆ ਮਾਨਾ ਵਾਲਾ ਹੋ ਕੇ ਬੱਸ ਅੱਡੇ ਜਾਂਦੀਆਂ ਹਨ, ਸੰਗਤਾਂ ਉੱਥੇ ਨਹੀਂ ਜਾ ਸਕਦੀਆਂ। ਉਹਨਾਂ ਵਾਸਤੇ ਤੇ ਇਸ ਤਰ੍ਹਾਂ ਹੋ ਗਿਆ ਕਿ ਜਿਸ ਤਰ੍ਹਾਂ ਪਾਕਿਸਤਾਨ ਦੇ ਗੁਰਦੁਆਰਾ ਸਾਹਿਬ ਵਿਛੜੇ ਸਨ, ਉਹਨਾਂ ਦੀਆਂ ਅਰਦਾਸਾਂ ਕਰਦੇ ਸਨ, ਹੁਣ ਅਰਦਾਸਾਂ ਕਰਦੇ ਹਨ। ਬਾਬਾ ਦਰਸ਼ਨ ਸਿੰਘ ਨੂੰ ਕਹਿੰਦੇ ਨੇ, ਬਾਬਾ ਜੀ ਤੁਸੀਂ ਉਪਰਾਲਾ ਕਰੋ, ਸਾਡੀ ਅਰਦਾਸ ਹੈ ਵੀ ਤੁਸੀਂ ਕਿਰਪਾ ਕਰਕੇ ਇਹ station ਜਿਹੜਾ ਚਾਲੂ ਕਰਾਓ। ਇਹਦੇ ਮੈਂ ਮੰਤਰੀ ਸਾਹਿਬ ਨੂੰ ਕਹਾਂਗਾ ਕਿ ਜਿਸ ਤਰ੍ਹਾਂ ਆਪਾਂ ਪਾਕਿਸਤਾਨ ਦੇ ਬਾਹਰ ਗੁਰਦੁਆਰੇ ਦਰਸ਼ਨ ਕਰਾਉਣ ਦੀ ਬਜਾਏ ਉੱਥੇ ਤੇ ਬੜੀ ਅਜੇ ਟਾਈਮ ਨਾਲ ਜਾਇਆ ਜਾਂਦਾ ਹੈ, ਪਰ ਇੱਥੇ ਸੰਗਤਾਂ ਨੂੰ ਪੰਜਾਬ ਦੇ ਵਿੱਚ ਰਹਿੰਦਿਆਂ ਵੀ ਬੜੀ ਭਾਰੀ ਦਿੱਕਤ ਆ ਰਹੀ ਹੈ। ਇਹ ਦਿੱਕਤ ਨੂੰ ਕੌਣ ਦੂਰ ਕਰੇਗਾ? ਇਹ ਸਾਡੇ ਮੰਤਰੀ ਸਾਹਿਬਾਨ ਹੀ ਸਾਡੀ ਗੱਲ ਸੁਣਨਗੇ। ਇਹ ਸਾਡੀ ਗੱਲ ਬੇਨਤੀ ਪ੍ਰਵਾਨ ਕਰਕੇ ਜਿੱਥੇ ਮਹਾਂਪੁਰਖਾਂ ਨੇ ਸੱਦਾ ਅੱਗੇ ਪੱਤਰ ਦਿੱਤੇ ਹਨ, ਉਸੇ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੱਤਰਕਾ ਦਿੱਤੀ ਗਈ ਹੈ। ਇਸੇ ਤਰ੍ਹਾਂ ਪੰਚਾਂ, ਸਰਪੰਚਾਂ, ਇਲਾਕੇ ਦੇ ਮੋਤਬਰ ਪੰਚਾਇਤਾਂ ਵੱਲੋਂ ਵੀ station ਚਾਲੂ ਕਰਨ ਬਾਰੇ ਬੇਨਤੀਆਂ ਕੀਤੀਆਂ ਗਈਆਂ ਹਨ, ਪਰ ਪਤਾ ਨਹੀਂ ਕਿਉਂ ਇਹਨਾਂ ਗੱਲਾਂ ਨੂੰ ਦਰਨਕਾਰ ਕੀਤਾ ਜਾਂਦਾ ਹੈ ਤੇ station ਚਾਲੂ ਨਹੀਂ ਕਰਦੇ, ਜਦੋਂ ਕਿ ਇਸ ਟ੍ਰੇਨ ਦੇ ਉੱਤੇ ਖੇਮ ਕਰਨ ਤੋਂ ਲੈ ਕਰਕੇ ਜਿੰਨੀ ਸੰਗਤ ਆਉਂਦੀ ਸੀ, ਉਹ ਤਕਰੀਬਨ ਤਕਰੀਬਨ ਨੱਬੇ ਪਰਸੈਂਟ ਗੱਡੀ ਦੇ ਵਿੱਚੋਂ ਜਿਹੜੀ ਹੈ ਉਹ ਗੁਰਦੁਆਰਾ ਸੰਗਰਾਣਾ ਸਾਹਿਬ ਉਤਰਦੀ ਹੈ, ਗੁਰਧਾਮਾਂ ਦੇ ਦਰਸ਼ਨ ਕਰਨ ਵਾਸਤੇ, ਗੁਰਦੁਆਰਾ ਸ੍ਰੀ ਟਾਹਲਾ ਸਾਹਿਬ ਵਾਸਤੇ, ਗੁਰਦੁਆਰਾ ਸੰਗਰਾਣਾ ਸਾਹਿਬ। ਤੇ ਹੁਣ ਉਹ ਸੰਗਤਾਂ ਨੂੰ ਬਹੁਤ ਦਿੱਕਤ ਹੋ ਗਈ ਹੈ। ਸਾਡੀ ਬੇਨਤੀ ਹੈ ਕਿ ਸੰਗਤਾਂ ਦੀ ਇਹ ਬੇਨਤੀ ਪ੍ਰਵਾਨ ਕਰਦਿਆਂ ਮੰਤਰੀ ਸਾਹਿਬ, ਔਜਲਾ ਸਾਹਿਬ, ਬਿੱਟੂ ਸਾਹਿਬ ਸਾਰੇ ਰਲ ਕੇ ਇਹ ਪਰਉਪਕਾਰ ਕਰਨ ਕਿ ਇਹ station ਜਿਹੜਾ ਜਲਦੀ ਚਾਲੂ ਕੀਤਾ ਜਾਵੇ। ਸੰਗਤਾਂ ਦੀਆਂ ਖੁਸ਼ੀਆਂ ਲਓ, ਕੁਰਸੀਆਂ ਸਦਾ ਨਹੀਂ ਰਹਿਣੀਆਂ, ਪਰ ਸੰਗਤਾਂ ਦੀਆਂ ਅਸੀਸਾਂ ਜਿਹੜੀਆਂ ਉਹ ਸਦਾ ਵਾਸਤੇ ਰਹਿਣੀਆਂ ਹਨ। ਇਸ ਲਈ ਬੇਨਤੀ ਹੈ ਕਿ ਇਹ station ਜਲਦੀ ਤੋਂ ਜਲਦੀ ਚਾਲੂ ਕਰਾਉਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਸ ਵੇਲੇ ਮੇਰੇ ਨਾਲ ਪੰਜਾਬ ਕਾਂਗਰਸ ਪ੍ਰਧਾਨ ਸਰਬਜੀਤ ਸਿੰਘ ਸੋਨੂ ਜੰਡਿਆਲਾ ਵੀ ਮੌਜੂਦ ਹੈਗੇ ਨੇ। ਕਾਫੀ ਨੇੜੇ ਰਹਿੰਦੇ ਨੇ ਕਿ ਔਜਲਾ ਸਾਹਿਬ ਦੇ, ਜਿੱਥੇ ਗੱਲ ਜਿਹੜੀ ਆ ਉਹ ਵੱਧ ਤੋਂ ਵੱਧ ਸਮੇਂ ਲਈ ਕਹਿ ਲਈਏ ਕਿ ਪਹੁੰਚ ਸਕੇ ਤੇ ਜਲਦੀ ਇਸ ਦੇ ਹੱਲ ਹੋ ਸਕਣ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵੀਰ ਜੀ, ਉਹਨਾਂ ਨੇ ਦੱਸਿਆ ਕਿ ਲੰਬੇ ਸਮੇਂ ਤੋਂ ਡੇਢ ਸਾਲ ਹੋ ਗਿਆ ਕਰੀਬ ਕਰੀਬ ਰੇਲਾਂ ਬੰਦ ਨੇ। ਔਜਲਾ ਸਾਹਿਬ ਨੂੰ ਵੀ ਚਿੱਠੀਆਂ ਦਿੱਤੀਆਂ ਗਈਆਂ, ਫਿਰ ਰਵਨੀਤ ਸਿੰਘ ਬਿੱਟੂ ਤੱਕ ਵੀ ਪਹੁੰਚ ਕੀਤੀ ਗਈ, ਪਰ ਹੱਲ ਕੋਈ ਨਹੀਂ ਆ।
ਪਹੁੰਚਾਈ ਮੈਂ ਆਪ ਪਹੁੰਚਾਈ ਜੀ ਬਿੱਟੂ ਜੀ ਤੱਕ, ਔਰ ਫਿਰੋਜ਼ਪੁਰ ਔਜਲਾ ਸਾਹਿਬ ਦੀ ਗੱਲ ਕਰਾਈ ਚਾਰ ਤੋਂ ਪੰਜ ਵਾਰੀ, ਔਰ ਉਹਨਾਂ ਨੇ ਮੇਰੇ ਸਾਹਮਣੇ ਕਈ ਵਾਰੀ ਕਿਹਾ, ਉਹ ਬਾਬਾ ਜੀ ਕੋ ਆਏ ਵੀ ਸੀਗੇ ਇੱਥੇ ਟਾਹਲਾ ਸਾਹਿਬ, ਭਾਜੀ ਗੁਰਜੀਤ ਆਪ ਵੀ। ਔਰ ਇਹ ਕੰਮ ਜਿਹੜਾ ਵਾ, ਇਹ ਸਾਡਾ ਕੰਮ ਗੁਰੂ ਦਾ ਕੰਮ ਆ, ਇਹ ਸੰਗਤ ਦਾ ਕੰਮ ਆ, ਔਰ ਸਾਡਾ ਫਰਜ਼ ਬਣਦਾ ਇਨਸਾਨੀਅਤ ਦੇ ਨਾਤੇ।
ਬਿਲਕੁਲ
ਪਾਰਟੀਆਂ ਬਹੁਤ ਛੋਟੀਆਂ ਰਹਿੰਦੀਆਂ, ਗੁਰੂ ਬਹੁਤ ਵੱਡਾ,
ਬਿਲਕੁਲ, ਜਿਵੇਂ ਬਾਬਾ ਜੀ ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਕੁਰਸੀਆਂ ਸਦਾ ਨਹੀਂ ਰਹਿੰਦੀਆਂ, ਸੰਗਤਾਂ ਦੀਆਂ ਅਸੀਸਾਂ ਸਦਾ ਰਹਿੰਦੀਆਂ ਨੇ।
ਗੁਰੂ ਦਾ ਤਖਤ ਸਭ ਤੋਂ ਵੱਡਾ ਤਖਤ ਆ। ਅਸੀਂ ਉਸ ਦਰ ਦੇ ਬੱਚੇ ਆ, ਉਹ ਦਰਾਂ ਤੇ ਜਾ ਕੇ ਸਿਰ ਝੁਕਦਾ ਸਾਡਾ। ਪਾਰਟੀਆਂ ਰਾਜਨੀਤੀ ਆ ਬਹੁਤ ਛੋਟੀ ਰਹਿ ਜਾਂਦੀ ਆ, ਸਾਡੇ ਗੁਰੂ ਦਾ ਦੇਣ ਅਸੀਂ ਕਦੀ ਨਹੀਂ ਦੇ ਸਕਦੇ। ਇਹ ਉਸ ਮਹਾਨ ਸ਼ਖਸੀਅਤ ਦਾ ਦਰ ਆ ਜਿੱਥੇ ਪੂਰਾ ਵਿਸ਼ਵ ਝੁਕਦਾ ਆਣ ਕੇ, ਔਰ ਇੱਥੋਂ ਹੀ ਬਾਬਾ ਦੀਪ ਸਿੰਘ ਮਹਾਰਾਜ ਜਿਨ੍ਹਾਂ ਨੇ ਪ੍ਰਣ ਪੂਰਾ ਕੀਤਾ ਸੀ ਸੀਸ ਹੱਥ ਤੇ ਰੱਖ ਕੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਜਿਹੜਾ ਸੀਸ ਸਤਿਗੁਰ ਅੱਗੇ ਭੇਟ ਕੀਤਾ, ਔਰ ਨਾਲ ਹੀ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਦਾ ਸਥਾਨ ਆ, ਔਰ ਇੱਥੋਂ ਹੀ ਸੱਤ ਪੁੱਤਾਂ ਦੀ ਦਾਤ ਜਿਹੜੀ ਆ ਮਾਤਾ ਸੁਲੱਖਣੀ ਜੀ ਨੂੰ ਮਿਲੀ।
ਤੁਸੀਂ ਕਿਸ ਤਰੀਕੇ ਪ੍ਰਯਾਸ ਕਰੋਗੇ, ਇਸ ਦੇ ਵਿੱਚ ਕਿਵੇਂ ਸਹਿਯੋਗ ਰਹੇਗਾ ਤੁਹਾਡਾ?
ਮੇਰੇ ਪੱਲੇ ਨਾ ਕੁਛ ਹੈਗਾ ਮੈਂ ਕਰ ਸਕਦਾ, ਤੇ ਮੇਰੇ ਗੁਰੂ ਨੇ ਕਰਨਾ ਵਾ, ਇਹ ਕਰਨਾ ਗੁਰੂ ਨੇ ਆ, ਬੰਦੇ ਦੇ ਪੱਲੇ ਕਿਸੇ ਦੇ ਕੁਛ ਨਹੀਂ ਹੁੰਦਾ।
ਵਾਹਿਗੁਰੂ,
ਮੈਂ ਤਾਂ ਹੁਣ ਵੀ ਰਵਨੀਤ ਬਿੱਟੂ ਹੁਣਾਂ ਨੂੰ ਫੋਨ ਲਾਇਆ ਸੀਗਾ, ਪਾਰਲੀਮੈਂਟ ਦਾ ਸੈਸ਼ਨ ਚੱਲ ਰਿਹਾ, ਉਹਨਾਂ ਦੇ ਪੀਏ ਨੇ ਫੋਨ ਚੁੱਕਿਆ, ਉਹ ਕਹਿੰਦੇ ਵੀ ਮੈਂ ਗੱਲ ਕਰਵਾ ਦਿੰਦਾ, ਮੈਂ ਉਹਨਾਂ ਦੇ ਧਿਆਨ 'ਚ ਲਿਆਤੀ ਗੱਲ, ਔਰ ਇਹ ਗੁਰੂ ਸਾਹਿਬ ਨੇ ਕਰਵਾਉਣਾ ਵਾ ਔਰ ਬਹੁਤ ਛੇਤੀ ਹੋ ਜਾਣਾ। ਸੰਗਤਾਂ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦਿਆਂ ਹੋਇਆਂ ਮੈਂ ਤੁਹਾਡੇ ਜਰੀਏ ਮੈਸੇਜ ਦੇਣਾ ਚਾਹੁੰਦਾ ਵੀ ਜਲਦ ਤੋਂ ਜਲਦ ਜਿਹੜਾ ਇਹ station ਆ, ਇੱਥੇ ਚਾਰ ਪੰਜ ਜਾਣੇ ਰੱਖਣ 'ਚ ਕੋਈ ਵੱਡੀ ਗੱਲ ਨਹੀਂ ਆ। ਪੰਜਾਬ ਦੇ ਮਿਨਿਸਟਰ ਨੇ ਔਰ amritsar ਦੇ ਮੈਂਬਰ ਪਾਰਲੀਮੈਂਟ ਨੇ ਲਿਖਿਆ, ਸੈਂਟਰ ਦਾ ਕੰਮ ਦੋ ਮਿੰਟ ਦਾ ਕੰਮ ਕੋਈ ਵੱਡਾ ਕੰਮ ਵੀ ਨਹੀਂ, ਤੇ ਕਿੰਨੀ ਸੰਗਤ ਆਉਂਦੀ ਇੱਥੇ, ਤੇ ਸਗੋਂ ਚਾਰ ਪੰਜ ਡੱਬੇ ਵਧਾਉਣੇ ਚਾਹੀਦੇ ਸੀ, ਇੱਥੇ ਸਰਕਾਰ ਨੂੰ ਪੈਸੇ ਵੱਧ ਆਉਣੇ ਸੀਗੇ। ਸੰਗਤਾਂ ਜਦੋਂ ਲਾਹਾ ਲੈਣਗੀਆਂ, ਗੁਰੂ ਘਰ ਜਾਣਗੀਆਂ, ਵਾਹਿਗੁਰੂ ਦੇ ਜਸ ਗਾਉਂਦੇ ਜਾਣਗੇ। ਇੱਥੇ ਤੇ ਤੁਸੀਂ ਵੇਖੋ ਵੀ ਇਹ station ਹੀ ਇੰਨਾ ਸੋਹਣਾ, ਇੰਨਾ ਪਿਆਰਾ station ਆ ਨਾ, ਤੇ ਆਹ ਹਾਲਾਤ ਜਿਹੜੇ ਆ ਤੁਸੀਂ ਵੇਖ ਲਓ ਵੀ ਸੁੰਨਾ ਹੀ ਕਰਤਾ ਸਾਰਾ ਕਿਸ ਤਰ੍ਹਾਂ ਦੇ। ਉੱਥੇ ਖਿੜਕੀ ਤੇ ਨਾ ਜਦੋਂ ਲੋਕੀ ਟਿਕਟ ਲੈਂਦੇ ਸੀਗੇ ਤੇ ਉਹ ਵੀ ਹੱਥ ਰੱਖ ਰੱਖ ਕੇ ਨੀਵਾਂ ਪੈ ਗਿਆ। ਇਹਦੇ ਨਾਲ railway ਨੂੰ ਫਾਇਦਾ ਹੋਊਗਾ, ਤੇ ਇਹਦੇ ਸਗੋਂ ਟ੍ਰੇਨ ਦੇ ਨਾਲ ਚਾਰ ਡੱਬੇ ਹੋਰ ਪਾ ਕੇ ਚਲਾਉਣ ਤੇ ਇੱਥੇ ਜ਼ਰੂਰੀ ਰੋਕਣ, ਮੇਨ ਰੋਕਣਾ ਹੀ ਇੱਥੇ ਬਣਦਾ।
ਧੰਨਵਾਦ,
ਔਰ ਬਹੁਤ ਜਲਦ ਜਿਹੜਾ ਗੁਰੂ ਦੀ ਕਿਰਪਾ ਨਾਲ ਤੁਸੀਂ ਵੇਖੋ ਇਹ station ਚਾਲੂ ਹੋ ਜਾਣਾ।
ਧੰਨਵਾਦ। ਸੋ ਬਿਲਕੁਲ ਅਸੀਂ ਵੀ ਜਲਦ ਤੋਂ ਜਲਦ ਆਸ ਕਰਾਂਗੇ ਕੇਂਦਰ ਸਰਕਾਰ ਤੋਂ ਅਤੇ ਪੰਜਾਬ ਦੇ ਜੋ ਕੇਂਦਰ ਮੰਤਰੀ ਨੇ ਰਵਨੀਤ ਸਿੰਘ ਬਿੱਟੂ, ਉਹ ਇਸ ਮੁੱਦੇ ਉੱਤੇ ਜ਼ਰੂਰ ਖਾਸ ਕਰਕੇ ਧਿਆਨ ਦੇਣਗੇ, ਕਿਉਂਕਿ ਜਿੱਥੇ ਪੰਜ ਤਖਤ ਨੂੰ ਗੱਡੀ ਚਲਾਈ ਜਿਹੜੀ ਆ, ਉਸ ਤੋਂ ਬਾਅਦ ਇਹ ਜੋ ਖਾਸ ਲੋਕਲ ਗੁਰਦੁਆਰਾ ਇਤਿਹਾਸਕ ਹੈਗੇ ਨੇ ਉਹਨਾਂ ਦੇ ਉੱਪਰ ਵੀ ਧਿਆਨ ਦੇਣਾ ਜ਼ਰੂਰੀ ਹੈਗਾ ਆ। ਸੋ ਆਸ ਕਰਦੇ ਹਾਂ ਇਹਨਾਂ ਸੰਗਤਾਂ ਦੀ, ਇਹਨਾਂ ਗੁਰਦੁਆਰਿਆਂ ਦੇ ਪ੍ਰਬੰਧਕਾਂ ਦੀ ਗੱਲ ਜਿਹੜੀ ਆ ਉਹ ਜਲਦ ਤੋਂ ਜਲਦ ਸੁਣੀ ਜਾਵੇਗੀ ਅਤੇ ਸੰਗਤਾਂ ਦੇ ਲਈ ਜੋ ਮੁਸ਼ਕਲ ਆ ਰਹੀ ਹੈਗੀ ਆ ਉਸ ਦਾ ਜ਼ਰੂਰ ਜਲਦ ਤੋਂ ਜਲਦ ਹੱਲ ਕੀਤਾ ਜਾਵੇਗਾ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ। Nirpakh Post ਦੇ ਲਈ ਸਿਮਰਦੀਪ ਸਿੰਘ, amritsar.